ਉਹ ਦੋਦੜੇ ਪਿੰਡ ਤੋਂ ਪੁੱਜਿਆ ਹੋਇਆ ਹੁਸਿਆਰਾ, ਉਹ ਦੋਦੜੇ ਵਾਲੇ ਹੁਸਿਆਰੇ ਦਾ। ਲਓ ਸਾਹਮਣੇ ਦੇਖੋ ਮੇਰੇ ਵੀਰੋ, ਐਨ ਕਹਿੰਦੇ ਗਰਾਊਂਡ ਦੇ ਵਿੱਚ। ਚਲੋ ਜੀ, ਆਓ ਸਾਹਮਣੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਪਾੜੇ ਦੇ ਵਿੱਚ। ਲਓ ਇਹ ਸਾਹਮਣੇ ਆਓ ਦੇਖੋ ਬਈ।
ਤਾਂ ਵੇਖੋ ਖੇਡ ਹੁਸ਼ਿਆਰਾ ਮੇਰੇ ਵੀਰੋ, ਪਹਿਲਾ ਜਿਹੜਾ ਮੈਚ ਅੱਜ ਦੇ ਦਿਨ ਦਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਿਆ ਹੈ। ਕਲੱਚ ਦੇ ਉੱਪਰ ਜਿਹੜਾ ਟਾਈਮ ਲੱਗਣਾ ਜੀ, ਨੋਟ ਕਰਿਓ, ਕਲੱਚ ਦੇ ਉੱਪਰ ਜਿਹੜਾ ਟਾਈਮ ਲੱਗਣਾ।
ਜੈਕਾਰਾ, ਜੈਕਾਰਾ।
ਜੈਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੋਣੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ। ਆਹ ਟਰੈਕਟਰ ਕਹਿੰਦੇ ਬੁਢਲਾਡੇ ਦੇ ਲਾਗੇ ਕਰਕੇ ਮੇਰੇ ਮਿੱਤਰੋ, ਉਹ ਦੋਦੜੇ ਪਿੰਡ ਤੋਂ ਪੁੱਜਿਆ ਹੋਇਆ ਹੁਸਿਆਰਾ, ਉਹ ਦੋਦੜੇ ਵਾਲੇ ਹੁਸਿਆਰੇ ਦਾ ਅੱਜ ਪਹਿਲਾ ਕਹਿੰਦੇ ਮੈਚ ਆ ਗਿਆ ਮੇਰੇ ਮਿੱਤਰੋ, ਪਹਿਲਾ ਮੈਚ ਆ ਗਿਆ। ਸ੍ਰੀ ਚਮਕੌਰ ਸਾਹਿਬ ਸੋਨਾਲੀਕਾ ਬਕਸਾ, ਕਿਉਂਕਿ ਅੱਜ ਟਰਾਲੀ ਦੇ ਲਾਗੇ ਹੁੱਕ ਦੀ ਪ੍ਰੋਬਲਮ ਆਉਂਦੀ ਆ, ਥੋੜ੍ਹਾ ਜਿਹਾ ਨੇੜੇ ਕੰਮ ਖਿੱਚ ਕੇ ਰੱਖਿਓ। ਆਓ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਸੋਨਾਲੀਕਾ ਓਏ ਬੰਤੇ ਬੋਹੇ ਦੇ ਬੈਨਰ ਹੇਠ ਕਹਿੰਦੇ ਪਹਿਲਾ ਮੈਚ ਖੇਡਣ ਲੱਗਿਆ ਮੁੰਡੇ ਦਾ ਮਾਨਸਾ ਜ਼ਿਲ੍ਹੇ ਦਾ, ਉਹ ਬੁਢਲਾਡੇ ਦੇ ਲਾਗੇ ਕਰਕੇ ਜਖੇਪਲ ਵਰਗੇ ਪਿੰਡ ਪੈ ਜਾਂਦੇ ਆ, ਉਹ ਦੋਦੜੇ ਪਿੰਡ ਤੋਂ ਪੁੱਜਿਆ ਹੋਇਆ ਓਏ ਜੱਗਿਆ।
ਆਹ ਦੋਦੜੇ ਵਾਲਾ ਆਉਂਦਾ ਕਹਿੰਦੇ ਹੁਸ਼ਿਆਰਾ ਮੇਰੇ ਵੀਰੋ, ਮੁੰਡਾ ਕਹਿੰਦੇ ਮਾਨਸਾ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੋਇਆ ਹੈ। ਆਹ ਆਉਂਦਾ ਕਹਿੰਦੇ ਹੁਸ਼ਿਆਰਾ ਮੇਰੇ ਵੀਰੋ, ਬੰਤੇ ਬੋਹੇ ਦੇ ਬੈਨਰ ਹੇਠ ਆਹ ਕਹਿੰਦੇ ਹਰ ਇੱਕ ਖੇਡ ਮੇਲੇ ਦੇ ਉੱਤੇ ਦੌੜਦਾ ਮੇਰੇ ਵੀਰੋ ਟਰੈਕਟਰ। ਲਓ ਵੇਖੋ ਸਾਹਮਣੇ ਕਹਿੰਦੇ ਹੁਸ਼ਿਆਰਾ ਆਉਂਦਾ, ਆਹ ਆਉਂਦਾ ਕਹਿੰਦੇ ਮੁੰਡਾ ਹੁਸ਼ਿਆਰਾ, ਹੁਸ਼ਿਆਰਿਆ ਖਿੱਚੋ ਨੌਜਵਾਨਾਂ, ਆਹ ਗੱਲ ਬਣਾਉਣੀ ਪੈਣੀ ਹੈ, ਗੱਲ ਬਣਾਉਣੀ ਪੈਣੀ ਹੈ। ਪਹਿਲਾ ਮੈਚ, ਪਹਿਲਾ ਗੇੜਾ, ਆਹ ਦੂਜੇ ਗੇੜੇ ਦੇ ਵਿੱਚ ਹੁਣ ਪ੍ਰਵੇਸ਼ ਹੋ ਜਾਣਾ, ਆਹ ਦੂਜੇ ਗੇੜੇ ਦੇ ਵਿੱਚ ਹੁਣ ਪ੍ਰਵੇਸ਼ ਹੋ ਜਾਣਾ ਮੇਰੇ ਵੀਰੋ। ਲਓ ਖੇਡ ਦੇ ਮੈਦਾਨ ਵਿੱਚ ਕਿ ਕਮਾਲ ਹੋਈ ਜਾਂਦੀ ਆ, ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। ਦੂਜੇ ਗੇੜੇ ਵਿੱਚ ਪ੍ਰਵੇਸ਼ ਕਰ ਗਿਆ, ਹੁਣ ਗਤੀਆਂ ਦੇ ਵਿੱਚ ਵਾਧਾ ਹੋ ਗਿਆ।
ਉਹ ਗਤੀ ਦੇ ਵਿੱਚ ਵਾਧਾ ਹੋ ਗਿਆ ਮੇਰੇ ਮਿੱਤਰੋ। ਐਨ ਕਹਿੰਦੇ ਮੇਲਾ ਕਹਿੰਦੇ ਕਟਾਹਰੀ ਪਿੰਡ ਦਾ ਮੇਰੇ ਮਿੱਤਰੋ। ਲਓ ਪਹਿਲਾ ਮੈਚ ਚੱਲ ਰਿਹਾ, ਬੱਲੇ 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 ਹੁੰਦੀ ਹੋਈ ਐਨ ਸਾਹਮਣੇ ਉਹ ਸੋਨਾਲੀਕਾ, ਸੋਨਾਲੀਕਾ ਕਹਿੰਦੇ ਕਮਾਲ ਕਰੀ ਜਾਂਦਾ ਮੇਰੇ ਵੀਰੋ, ਕਮਾਲ ਕਰੀ ਜਾ ਰਿਹਾ। ਪਰ ਦੂਜੇ ਪਾਸੇ ਦੇਖੀਏ ਮੈਚ ਕੀ ਬਣਨੀ ਆ, ਪਹਿਲੇ ਗੇੜੇ ਦੀਆਂ ਗੱਲਾਂ ਵੱਖਰੀਆਂ। ਜੱਗਾ ਜੀ ਦੱਸਿਓ ਕਿ ਨਾ।
ਆਓ ਸਾਹਮਣੇ ਸੋਨਾਲੀਕਾ ਆਉਂਦਾ, ਉਹ ਸੋਨਾਲੀਕਾ ਆਉਂਦਾ ਮੇਰੇ ਵੀਰੋ, ਆਓ ਬੱਲੇ ਬੱਲੇ ਹੋਈ ਪਈ ਹੈ ਖੇਡ ਮੈਦਾਨ ਦੇ ਵਿੱਚ। ਧਰਤੀ ਕਹਿੰਦੇ ਕਟਾਹਰੀ ਪਿੰਡ ਦੀ, ਆਹ ਮੇਲਾ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਆਹ ਸਵਾਦ ਵੱਖਰਾ ਮੇਰੇ ਵੀਰੋ, ਸਵਾਦ ਵੱਖਰਾ। ਅੱਜ ਕਟਾਹਰੀ ਪਿੰਡ ਦੀ ਧਰਤੀ ਆ। ਆਹ ਕਹਿੰਦੇ ਦੂਜਾ ਸ਼ਾਨਦਾਰ ਟਰਾਲੀ ਖਿੱਚ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ। ਵੇਖੋ ਫਿਰ ਬੱਲੇ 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 ਇਹ।
27 ਸੈਕਿੰਡ 90 ਮਾਈਕਰੋ। ਇਹ ਸੀ ਹੁਸਿਆਰਾ ਵਿਰਕ ਦੋਦੜੇ ਵਾਲਾ ਮਾਨਸਾ ਜ਼ਿਲ੍ਹੇ ਦਾ। 2:27.90 ਦਾ ਸਮਾਂ ਲੱਗ ਗਿਆ ਮੇਰੇ ਮਿੱਤਰੋ। ਕਮੇਟੀ ਵੱਲੋਂ ਬੇਨਤੀ ਹੈ ਬਾਈ ਜੀ, ਆਹ ਟਰੈਕਟਰ ਚੱਲਣ ਲੱਗਿਆ, ਜੇ ਕਿਸੇ ਨੂੰ ਕੋਈ ਆਬਜੈਕਸ਼ਨ ਵਗੈਰਾ ਤਾਂ ਕਮੇਟੀ ਕੋਲੇ ਹੁਣ ਆ ਕੇ ਦੱਸ ਸਕਦੇ ਹੋ। ਬਾਅਦ ਦੇ ਵਿੱਚ ਕਹਿੰਦੇ ਕਮੇਟੀ ਵੱਲੋਂ ਜਿਹੜੀ ਬੇਨਤੀ ਹੈ ਵੀ ਬਾਅਦ ਦੇ ਵਿੱਚ ਫੇਰ ਅਪੀਲ ਨਹੀਂ ਸੁਣੀ ਜਾਣੀ। ਜਿੰਨੇ ਵੀ ਭਰਾ ਸਾਡੇ ਪੁੱਜੇ ਨੇ, ਆਹ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜਿਆ। ਦੂਜਾ ਨੰਬਰ 911 ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਸੋਨਾਲੀਕਾ ਬਕਸਾ ਟਰੈਕਟਰ ਜਿਹੜਾ ਉਹ ਮੈਚ ਖੇਡਣ ਜਾ ਰਿਹਾ। ਜੈਕਾਰੇ ਦੇ ਨਾਲ ਜਿਹੜੀ ਰਵਾਨਗੀ ਹੁੰਦੀ ਹੈ ਹਰ ਇੱਕ ਟੂਰਨਾਮੈਂਟ ਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ੍ਰੀ ਚਮਕੌਰ ਸਾਹਿਬ ਸੋਨਾਲੀਕਾ ਕਹਿੰਦੇ ਬਕਸੇ ਵਾਲਾ ਮੇਰੇ ਵੀਰੋ, 911 ਦੇ ਬੈਨਰ ਹੇਠ ਦੌੜਦਾ ਮੇਰੇ ਵੀ ਬਹੁਤ ਵੱਡਾ ਨਾਮ ਹੈ।
ਤੀਜਾ ਨੰਬਰ ਹੈ ਜੀ ਜਿਹੜਾ ਪੱਪੀ ਬਾਗੜੀਆਂ ਜੀ, ਦੇਖਿਓ। ਆਹ ਟਰੈਕਟਰ ਦੇ NRI ਭਰਾ ਵੱਡਾ ਮਾਣ ਕਰਦੇ ਆ, ਜਤਿੰਦਰ ਹਾਂਸ ਹੋਣੀਂ। ਹਾਂਜੀ, ਜਤਿੰਦਰ ਹਾਂਸ ਹੋਣੀਂ, ਸੁੱਖ ਰਾਏ, ਮਨਿੰਦਰ ਰਾਏ ਤੇ ਨਾਲ ਬੌਬੀ ਆਨੰਦਪੁਰ ਤੇ ਜੋਨਾ ਆਨੰਦਪੁਰ। ਇਹ ਸਾਰੇ ਭਰਾ ਜਿਹੜੇ ਵੱਡਾ ਮਾਣ ਕਰਦੇ ਆ ਇਸ ਟਰੈਕਟਰ ਤੇ। ਜਿੰਨੇ ਵੀ ਭਰਾ ਸਾਡੇ ਜੁੜੇ ਆ, ਕਲੱਚ ਤੇ ਟਾਈਮ ਆ ਜੀ ਥੋੜ੍ਹਾ ਬਾਈ ਇੱਥੋਂ ਹੈਪੀ।
ਲਓ ਮੈਚ
ਲਓ ਸਾਹਮਣੇ ਦੇਖੋ ਮੇਰੇ ਵੀਰੋ, ਐਨ ਕਹਿੰਦੇ ਗਰਾਊਂਡ ਦੇ ਵਿੱਚ ਸੋਨਾਲੀਕਾ ਬਕਸੇ ਵਾਲਾ ਪ੍ਰਦਰਸ਼ਨ ਕਰ ਰਿਹਾ। ਇਸ ਮੁੰਡੇ ਨੂੰ ਬਿੰਦਾ ਕਤਲੌਰੀਆ ਕਹਿੰਦੇ ਨੇ, ਕਤਲੌਰ ਵਾਲਾ ਬਿੰਦਾ ਕਹਿੰਦੇ ਆ ਮੇਰੇ ਵੀਰੋ। ਪਰ ਦੂਜੇ ਬੰਨੇ ਦੇਖੀਏ, ਕਹਿੰਦੇ ਗੱਲਾਂ ਵੱਖਰੀਆਂ, ਹੋ ਬੱਲੇ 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 ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ, ਗੱਲਾਂ ਵੱਖਰੀਆਂ ਨੇ। ਕਟਾਹਰੀ ਪਿੰਡ ਦਾ ਮੇਲਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਜੱਗਿਆ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਆਓ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਮੇਰੇ ਵੀਰੋ, ਮੇਲਾ ਕਟਾਹਰੀ ਪਿੰਡ ਵਿੱਚ ਚੱਲਦਾ। ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਕਤਲੌਰ ਵਾਲਾ ਕਹਿੰਦੇ ਬਿੰਦਾ ਆਉਂਦਾ, ਆਓ ਸੋਨਾਲੀਕਾ ਆਉਂਦਾ ਮੇਰੇ ਵੀਰੋ, ਬਕਸੇ ਵਾਲਾ ਸੋਨਾਲੀਕਾ ਆਉਂਦਾ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ। ਖਿੱਚਤੀ ਲਕੀਰ ਕਿ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਆਓ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਆ, ਆਓ ਜਾਂਦਾ ਬਿੰਦਾ।
ਓਏ ਕਮਾਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਦਿਆਲ ਹੋਈ ਪਈ ਆ। ਓਏ ਇਹ ਤੇ ਜੋਨਾ ਵੱਡਾ ਮਾਣ ਕਰਦਾ ਮੇਰੇ ਵੀਰੋ, ਇਹ ਤੇ ਕਹਿੰਦੇ ਜੋਨਾ ਹਾਂਸ ਮਾਣ ਕਰਦਾ, ਇਹ ਤੇ ਬੌਬੀ ਹਾਂਸ ਮਾਣ ਕਰਦਾ ਮੇਰੇ ਵੀਰੋ, ਇਹ ਤੇ ਜਤਿੰਦਰ ਹਾਂਸ US। ਔਰ ਰੋਕੀ ਬਈ, ਇੱਧਰ ਦੀ ਉੱਧਰ ਦੀ ਲੈ ਕੇ ਚਲੋ, ਉਧਰਲੇ ਪਾਸੇ ਦੀ ਬਾਈ, ਇੱਧਰ ਦੀ ਨਹੀਂ ਹਲ ਲਾਉਣੀ। ਦੂਜੇ ਬੰਨੇ ਦੇਖੀਏ, ਆਹ ਟਰੈਕਟਰ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੇ ਪ੍ਰਦਰਸ਼ਨ ਕਰ ਰਿਹਾ। ਐਨ ਕਹਿੰਦੇ ਵੀ ਹੁਣ ਰੋਕਦੇ, ਤੇਜ਼ੀ ਬਹੁਤ ਆ ਗਈ, ਔਖਾ ਹੋ ਜੂ। ਜੋਤੀ ਬੈਠਾ, ਨਾਲ ਬਿੰਦਾ ਬੈਠਾ, ਨਾਲ ਭਿੰਦਾ, ਨਾਲ ਸਤਾਗਰ ਅੰਕਲ ਜੀ। ਪਰ ਦੂਜੇ ਪਾਸੇ ਉਹ ਬੱਲੇ ਬੱਲੇ ਬੱਲੇ,
ਆਓ ਬੱਲੇ ਬੱਲੇ ਬੱਲੇ।
ਅੱਪ ਕਹਿੰਦੇ ਬਿੰਦਾ ਕਤਲੌਰੀਆ ਦੌੜ ਗਿਆ। ਇਹਦਾ ਸਮਾਂ ਜੀ ਜਿਹੜਾ 1 ਮਿੰਟ 53 ਸੈਕਿੰਡ 9 ਮਾਈਕਰੋ, 1 ਮਿੰਟ 53 ਸੈਕਿੰਡ 9 ਮਾਈਕਰੋ ਦਾ ਸਮਾਂ ਲੱਗਿਆ ਮੇਰੇ। ਇਸ ਲਾਈਨ ਦੇ ਵਿੱਚ ਜਿੱਦਣ ਮੈਂ ਪਹਿਲੀ ਵਾਰ ਆਇਆ, ਉਦਣ ਹੀ ਪਹਿਲੀ ਵਾਰ ਆ ਟਰੈਕਟਰ ਦੀ ਐਂਟਰੀ ਹੋਈ ਟੋਚਨਾਂ ਦੇ ਵਿੱਚ ਇਸ ਲਾਈਨ ਦੇ ਵਿੱਚ, ਤੇ ਪਹਿਲੀ ਵਾਰੀ ਮੇਰੀ ਐਂਟਰੀ ਹੋਈ ਤੇ ਪਹਿਲੀ ਵਾਰੀ ਆਹ ਮੁੰਡਾ ਮੈਨੂੰ ਟੋਚਨਾਂ ਦੇ ਵਿੱਚ ਮਿਲਿਆ ਸੀਗਾ। 14 ਮਾਰਚ 2013 ਦੀ ਗੱਲ ਹੈ, ਮਲੇਰਕੋਟਲੇ ਦੇ ਲਾਗੇ। ਪੱਪੀ ਕਿੱਥੇ ਆ ਜੀ? ਇੱਧਰ ਵੀਰ ਨੂੰ ਮਿਲਿਓ ਜੀ ਆ ਕੇ। ਵੀਰੇ ਸਾਈਡਾਂ ਤੇ ਹੋ ਜਾਓ ਥੋੜ੍ਹਾ ਜਿਹਾ। ਆਹੀ ਹੈ ਜੀ, ਆਹ ਬਾਗੜੀਆਂ ਪਿੰਡ। ਹਾਂਜੀ, ਕਲੱਚ ਤੇ ਟਾਈਮ ਆ ਜੀ, ਕੈਰੀ ਔਨ ਜੀ। ਇਹ ਚਲੋ ਜੀ, ਆਓ ਸਾਹਮਣੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਪਾੜੇ ਦੇ ਵਿੱਚ ਲਾਡਲਾ ਜਿਹਾ ਮੂੰਹ ਚੱਕ ਕੇ ਖੜ੍ਹ ਜਾਂਦਾ। ਇਹ ਕਹਿੰਦੇ ਮੇਰੇ ਵੀਰੋ, ਟਰੈਕਟਰ ਜਿਹੜਾ ਇਸ ਵੇਲੇ ਬਾਗੜੀਆਂ ਵਾਲਾ ਪੱਪੀ ਦਾ ਲਾਡਲਾ ਟਰੈਕਟਰ ਆ, ਪੱਪੀ ਦਾ ਲਾਡਲਾ ਟਰੈਕਟਰ ਆ। ਉਹ ਪਾਇਲਟ ਪਰਮ ਬੌਂਦਲ ਆ, ਉਹ ਬਣਾਤਾ ਬਾਬਰੋਲਾ, ਉਹ ਬੰਨਤਾ ਚੱਕਰ ਚੁੰਡਾ। ਉਹ ਕਹਿੰਦੇ ਉਹ ਮੌੜ ਮੰਡੀ ਦੇ ਲਾਗੇ ਕਰਕੇ ਰਾਮਨਗਰ ਪਿੰਡ ਵਾਲਾ ਕਹਿੰਦੇ ਹਰਕੀਰਤ ਬੱਸੀ ਪੁੱਜਿਆ ਹੋਇਆ, ਵੀਰ ਦਾ ਧੰਨਵਾਦ ਹੈ। ਪਰ ਦੂਜੇ ਪਾਸੇ ਉਹ ਲਾਟ ਨਹੀਂ ਟੁੱਟ ਰਹੀ ਓਏ ਜੱਗਿਆ।
ਆਓ ਸਾਹਮਣੇ ਕਹਿੰਦੇ ਪੱਪੀ ਬਾਗੜੀਆਂ ਦਾ ਲਾਡਲਾ ਆਉਂਦਾ ਮੇਰੇ ਵੀਰੋ, ਅਰਜਨ 605। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਹੈ, ਪਰ ਉੱਥੇ ਜਾ ਕੇ ਕਹਿੰਦੇ ਡੇਂਜਰ ਏਰੀਆ ਬਣ ਜਾਂਦਾ, ਇੱਧਰ ਆ ਕੇ ਡੇਂਜਰ ਏਰੀਆ ਬਣ ਜਾਂਦਾ।
ਖਿੱਚ ਲਾ ਬੈਰੀਆ, ਖਿੱਚ ਲਾ, ਖਿੱਚ ਲਾ, ਚੱਲਦਾ ਹੌਲੀ ਹੌਲੀ ਅੱਗੇ ਵੱਲ ਨੂੰ ਵਧ ਰਿਹਾ ਜੀ। ਰੋਕ ਲਓ ਜੀ। ਵਾਲਾ ਵੀਰ ਕਲੀ ਪਾ ਦਿਆ ਕਰੋ। ਜਿਹੜੀ ਪਹਿਲੀ ਲਾਈਨ ਪਿੰਡ ਤੋਂ ਪੁੱਜਿਆ, ਮਾਜ ਪ੍ਰਸਿੱਧ ਪਿੰਡ ਆ। ਇਹ ਤੋਂ ਬਾਅਦ ਮਾਜਰੀ ਪਿੰਡ ਤੋਂ ਪੁੱਜਿਆ ਹੋਇਆ ਵੀ ਇਹ ਟਰੈਕਟਰ ਮੇਰੇ ਵੀਰੋ ਖੁਸ਼ਵੰਤ ਮਾਣ ਕਰਦਾ ਮਹੀਰਨੇ ਵਾਲਾ ਖੁਸ਼ਹਾਲ ਜਵੰਦਾ ਸਾਡਾ ਵੀਰੇ, ਸਾਈਡ ਤੇ ਹੋ ਜੋ ਤੋਂ। ਲਓ ਹੋ ਖੁਸ਼ਹਾਲ ਜਵੰਦਾ ਨੂੰ ਸਪਾਂਸਰ ਕਰੀ ਜਾਂਦਾ ਓਏ ਮੇਰੇ ਮਿੱਤਰ। ਖੁਸ਼ਹਾਲ ਜਵੰਦੇ ਦਾ 911 ਕਹਿੰਦੇ ਆ ਕਿ ਸਿਰ ਉੱਤੋਂ ਲੰਘਣ ਲਾ ਤੇਰੇ ਯਾਰ ਦੀਆਂ।
ਆਹ ਉੱਚੀਆਂ ਨੇ ਤੇ ਰਵੀ ਪੰਧੇਰ ਮਾਣ ਕਰਦੇ ਆ। ਸਾਹਮਣੇ ਕਹਿੰਦੇ ਮਾਜਰੀ ਵਾਲਿਆਂ ਦਾ ਆਉਂਦਾ, ਆਹ 911 ਆਉਂਦਾ ਮੇਰੇ ਵੀਰ ਪਸੰਦ ਆ। ਆਹ PB 31 ਵਾਲੇ ਦੀ। ਆਹ ਵੇਖੋ ਸਾਹਮਣੇ।
ਲੱਗਿਆ ਹੋਇਆ ਜ਼ੋਰ।
ਸਾਵਾ ਜ਼ੋਰ ਤੇ ਜਵਾਨੀ ਵਾਲੀ ਗੱਲ ਆ। ਲੱਗਿਆ ਹੋਇਆ ਟਰੈਕਟਰ ਕਹਿੰਦੇ ਪੂਰੀ ਫੜ ਲਈ, ਹੁਣ ਬਣਾਤਾ ਚੱਕਰ ਚੁੰਡ। ਉਹ ਕਹਿੰਦੇ ਕਾਲੇ ਬੱਦਲ ਛਾਉਂਦੇ ਜਾਂਦੇ, ਇਹ ਕਹਿੰਦੇ ਇੰਡੀਅਨ ਆਇਲ ਦਾ ਨੇ ਹੁਣ ਉਹ ਕਾਲਾ ਧੂੰਆਂ।
ਆਓ ਸਾਹਮਣੇ ਮੇਰੇ ਵੀਰੋ, ਨੇ ਤੇਲ ਇੰਡੀਅਨ ਆਇਲ ਦਾ ਪੀਤਾ ਪੀਤਾ। ਆਹ ਵੇਖੋ ਮੈਦਾਨ ਦੇ ਵਿੱਚ 11 ਆਉਂਦਾ ਮੇਰੇ ਵੀਰੋ।
ਸਾਲ ਜਵੰਦਾ ਕੈਨੇਡਾ ਵਾਲਾ। ਉਹ ਦੇਖ ਮਿੱਤਰਾ, ਉਹ ਤੇਰਾ ਟਰੱਕ
ਅੱਪ।
ਕਰ ਗੱਭਰੂਆ, ਓ ਮੁੰਡਿਆ, ਇਹਦਾ ਟਾਈਮ ਆ ਜੀ ਜਿਹੜਾ, ਹੁਣ ਤਾਂ ਪਤੰਗ ਉੱਡ ਗਈ, ਹੁਣ ਨਹੀਂ ਪਾਉ। 2 ਮਿੰਟ ਨਾਲ ਕਹਿੰਦੇ 31। ਪਹਿਲੇ ਹੀ ਕੱਕ ਪਏ ਜੀ, ਨਾਲ ਬੈਠਣਾ ਠੀਕ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭੁੱਖੜੀ ਵਾਲਾ ਲਾਡੀ ਆ। ਇਸ ਵੇਲੇ ਪ੍ਰੀਤ ਟਰੈਕਟਰ ਲਈ ਫਿਰਦਾ ਕਿ ਨਾਭੇ ਵਾਲਿਆਂ ਦਾ ਆ ਗਿਆ, ਸਟਾਰਟਿੰਗ ਪੁਆਇੰਟ ਤੱਕ ਲੈ ਜਾਊਗਾ, ਲੈ ਜਾਊਗਾ। ਘੜੀ ਪਈ ਆ ਖੇਡ ਦੇ ਮੈਦਾਨ ਦੇ ਵਿੱਚ। ਆਰੀ ਪਿੰਡ ਦਾ, Ludhiana ਜ਼ਿਲ੍ਹਾ ਦੇ trali khich mukabla। ਚੋਈ ਗੱਭਰੂਆ, ਗਤੀ ਬੜੀ ਵਧੀਆ।
ਲੈ ਵੀ ਵਧੀਆ, ਪਰ ਲਾਲੀ ਨੇ ਗੱਲਾਂ ਵੱਖਰੀਆਂ। ਲਾਡੀ ਆ ਜਾ ਓਏ ਗੱਭਰੂ। ਬੱਲੇ ਬੱਲੇ, ਕਲੀ ਵਾਲਾ ਵੀਰ ਕਲੀ ਪਾ ਦੇਵੇ, ਪਾਉ ਕਲੀ। ਬੱਲੇ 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 ਹੁੰਦੀ ਹੋਈ। ਉਹ ਮੁੰਡਾ ਲਾਡੀਆਂ ਪਾਡੀ ਸਾਲਾ ਲਾਡੀ, ਪਰ ਦੂਜੇ ਪਾਸੇ ਦੇ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਘਣਗਸ ਵਾਲੇ ਦੀ ਡਿਊਟੀ, ਕਹਿੰਦੇ ਲੰਗਰ ਕਰਦੇ ਸਾਡੇ ਵੀਰ ਦਾ। ਬੱਲੇ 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 ਕਰ ਰਹੇ ਨੇ, ਆਨੰਦ ਮਾਣ ਰਹੇ ਨੇ ਸੀ, ਪਰ ਕਹਿੰਦੇ ਗੱਲਾਂ ਇੱਥੇ ਹੀ ਸਰ ਗਈ। ਲਾਡੀ ਆਉਂਦਾ ਭੁੱਖੜੀ ਵਾਲਾ, ਉਹ ਲੱਗਿਆ ਹੋਇਆ ਜ਼ੋਰ। ਪ੍ਰੀਤ ਆਉਂਦਾ ਮੇਰੇ ਮਿੱਤਰੋ। ਇਹ 22 ਸੈਕਿੰਡ, 22। ਇਹ ਕਹਿੰਦੇ ਨਹੀਂ, ਵਾਰਡ ਨੰਬਰ 20 ਆ ਜਿਹੜਾ ਇਹ ਸਿਸਟਮ ਬਣਾਉਂਦੇ ਆ। ਬਹੁਤ ਬਹੁਤ ਧੰਨਵਾਦ। ਇਹ ਸਾਹਮਣੇ ਆਓ, ਦੇਖੋ ਬਈ। ਉਹ ਭੱਠਲਾਂ ਵਾਲਾ ਸੋਨਾਲੀਕਾ ਇੰਨੇ ਜ਼ੋਰ ਦਾ ਮਾਲਕ ਆ।
ਆਓ।
ਤੇ ਜਿੰਨੀ ਜਾਨ ਵਾਲਾ ਕਹਿੰਦੇ ਇਸ ਵੇਲੇ ਟਰੱਕ ਆਪਦੇ ਘੁੱਗ ਵਸ ਨਗਰੀ ਆ। ਗਵਾਂਢੀ ਆ, ਭੱਠਲ ਪਿੰਡ ਵੀ ਗਵਾਂਢੀ ਆ ਜੱਗਿਆ ਜੀ।
ਲੈ ਕਹਿੰਦੇ ਵੱਖਰੀਆਂ ਬਣੀਆਂ ਪਈਆਂ ਨੇ, ਗੱਲਾਂ ਵੱਖਰੀਆਂ ਸਾਹਮਣੇ। ਓ ਬੱਲੇ ਬੱਲੇ।
ਓਏ ਸਾਵਾ ਹੋ ਗਈ ਮੇਰੇ ਮਿੱਤਰੋ, ਇਹ ਦੋਦੇ ਖੁਰਦ ਪਿੰਡ ਤੋਂ ਪੁੱਜਣਾ ਮੇਰੇ ਮਿੱਤਰੋ। ਗੱਲਾਂ ਲੰਚ ਬਾਕਸ ਆ ਰਿਹਾ, ਪਰ ਉਧਰਲੇ ਪਾਸੇ ਓਏ ਗੱਭਰੂਆ।
ਆ ਬੱਲੇ ਬੱਲੇ ਸੋਨਾਲੀਕਾ ਕਿ ਦੁਨੀਆ ਇਸ ਖੇਡ ਤੇ ਨਿਹਾਲ ਹੋਈ ਪਈ ਆ। ਮੈਨੂੰ
ਲੱਗਦਾ ਟਰੈਕਟਰ ਅੱਗੇ।
ਅਗਲਾ ਟਰੈਕਟਰ ਵੀ ਨਾਲ ਦੀ ਨਾਲ ਤਿਆਰ ਰਹੇਗਾ ਜੀ। ਲਾਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ।
John Deere, John Deere, John Deere. ਆਹ 5310 ਦੀ ਗੱਲ ਹੋ ਗਈ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਵੇਖੋ ਫਿਰ ਐਨ ਕਹਿੰਦੇ ਗੱਭਰੂ 5310 ਜੌਂਡੀਅਰ ਲਈ ਆਉਂਦਾ ਕਿ ਕਿਸੇ ਸੋਨਾਲੀਕਾ ਰੱਖਿਆ ਏ ਜਾਨ ਤੋਂ ਪਿਆਰਾ, ਆਹ ਕੋਈ ਜੌਂਡੀਅਰ ਨਾਲ ਲੈਂਦਾ ਅੱਜ ਵੀ ਨਜ਼ਾਰਾ। ਆਹ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਕਮਾਲ ਹੋਈ ਪਈ ਆ। ਹਲਵਾਰਾ ਫੀਏਟ ਕਲੱਬ ਦਾ ਕਹਿੰਦੇ ਮੁੰਡਾ ਇਸ ਵੇਲੇ ਆਹ ਗੱਭਰੂ 5310 ਜੌਂਡੀਅਰ ਦੀ ਗੱਲ ਕਰਵਾਉਂਦਾ ਮੇਰੇ ਵੀਰੋ। ਆਓ ਜੌਂਡੀਅਰ ਦੀ ਗੱਲ ਕਰਵਾਉਂਦਾ ਹੋਇਆ ਕਿ ਮਾੜਾ ਖੇਡ ਕੇ ਖਿਡਾਰੀ ਹੋਵੇ ਤਕੜਾ, ਤਕੜਾ ਨਹੀਂ ਲੋਕੋ ਕੋਈ ਸਿੱਧਾ ਜੰਮਦਾ, ਫਿਰਦਾ ਸਟਾਰ ਜਿਹੜਾ ਰਾਤੋਂ ਰਾਤ ਬਣਨੇ ਨੂੰ, ਬੰਦਾ ਉਹ ਰਹਿੰਦਾ ਨਹੀਂ ਕਿਸੇ ਵੀ ਕੰਮ ਦਾ। ਕਿ ਲੀਲਾ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਆ ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ, ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ। ਮੁੰਡਾ ਆਉਂਦਾ ਕਹਿੰਦੇ ਹਲਵਾਰੇ ਵਾਲਾ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ, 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 ਕਿ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। ਲਾ ਮੁੰਡਾ ਮੈਦਾਨ ਦੇ ਵਿੱਚ ਐਨ ਕਹਿੰਦੇ ਹੁਣ ਦੂਜੇ ਗੇੜੇ ਗਤੀ ਦੇ ਵਿੱਚ ਵਾਧਾ ਹੋ ਗਿਆ। ਆਹ ਦੂਜੇ ਗੇੜੇ ਗਤੀ ਦੇ ਵਿੱਚ ਕਹਿੰਦੇ ਵਾਧਾ ਹੋ ਗਿਆ ਮੇਰੇ ਵੀਰੋ। ਤਾਂ ਵੇਖੋ ਖੇਡ ਮੈਦਾਨ ਦੇ ਵਿੱਚ। ਟਾਈਮ ਰੋਕ ਦਈਏ ਜੀ। ਲੰਬੜਦਾਰ ਗਰੁੱਪ 735 ਆਵੇ ਜੀ, ਲੰਬੜਦਾਰ ਗਰੁੱਪ 735। ਅਗਲਾ ਜਿਹੜਾ ਟਰੈਕਟਰ ਆ ਉਹ ਮੈਦਾਨ ਦੇ ਵਿੱਚ ਲੈ ਆਓ।
ਮੈਣ ਮਾਜਰੀ ਤੋਂ ਪੁੱਜਿਆ ਮੇਰੇ ਵੀਰੋ। ਲਓ ਦੇਖੋ, ਕਹਿੰਦੇ ਟਰੈਕਟਰ ਦੀ ਗਤੀ ਬੜੀ ਵਧੀਆ ਮੇਰੇ ਵੀਰੋ। 735 ਨੰਬਰਦਾਰ ਗਰੁੱਪ ਵਾਲੇ ਵੀਰ ਚੱਲਦੇ ਮੈਚ ਦੇ ਦਰਮਿਆਨ ਆਪਣੀ ਹੁੱਕ ਆ ਜਿਹੜੀ ਸੈੱਟ ਕਰ ਲੈਣਗੇ। ਪਰ ਦੂਜੇ ਬੰਨੇ ਦੇਖੀਏ ਮੇਰੇ ਵੀਰੋ, ਅਰਜਨ, ਅਰਜਨ ਖੇਡ ਦੇ ਮੈਦਾਨ ਦੇ ਵਿੱਚ ਕਿ ਇੱਕ ਅਰਜਨ ਬੈਲੀ ਯਾਰਾ, ਉਹ ਜ਼ੋਰ ਦਾ ਜਹਾਜ਼, ਗੱਲਾਂ ਮੈਚ ਕਰਾਵੇ ਉਹ ਭਾਗਾਂ ਵਾਲਾ ਸਵਰਾਜ।
ਆਹ ਗੱਲਾਂ ਮੈਚ ਤੇ ਕਰਾਵੇ ਭਾਗਾਂ ਵਾਲਾ ਸਵਰਾਜ। ਆਹ ਆਉਂਦਾ ਕਹਿੰਦੇ ਅਰਜਨ ਮੇਰੇ ਵੀਰੋ। ਲਓ ਵੇਖੋ ਸਾਹਮਣੇ ਮੈਣ ਮਾਜਰੀ ਪਿੰਡ ਆ ਕਹਿੰਦੇ ਇਸ ਨੌਜਵਾਨ ਦਾ ਮੇਰੇ ਵੀਰੋ। ਆਹ ਵੇਖੋ ਸਾਹਮਣੇ ਰਾਜੂ ਪੁੱਜਿਆ ਹੋਇਆ ਹੈ। ਧੰਨਵਾਦ ਆ ਸਾਡੇ ਭਰਾਵਾਂ ਦਾ। ਲਓ ਬੱਲੇ ਬੱਲੇ।
ਓਏ ਸਾਬਾ ਸਾਬਾ।
ਓ ਬੱਲੇ ਬੱਲੇ।
ਓਏ ਜਿਹੜਾ ਮੁੰਡਾ ਕਹਿੰਦੇ ਪਾਇਲਟ ਆ ਟਰੈਕਟਰ ਦੇ ਉੱਤੇ, ਇਹਨੂੰ ਹਰਪ੍ਰੀਤ ਸਰਪੰਚ ਕਹਿੰਦੇ ਆ ਮੇਰੇ ਵੀਰੋ। ਹਰਪ੍ਰੀਤ ਸਰਪੰਚ ਪਾਇਲਟ ਆ। ਆਓ ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਵੱਖਰੀਆਂ ਨੇ। ਅਰਜਨ ਆ ਰਿਹਾ ਮੇਰੇ ਵੀਰੋ, ਅਰਜਨ ਆ ਰਿਹਾ ਕਹਿੰਦੇ
ਆਓ ਸਾਹਮਣੇ। ਅਰਜਨ ਆਉਂਦਾ ਮੇਰੇ ਵੀਰੋ, ਅਰਜਨ ਆਉਂਦਾ ਅਰਜਨ। ਆਓ ਵੇਖੋ ਮੈਦਾਨ ਦੇ ਵਿੱਚ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਆ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ। ਕਲੀ ਵਾਲਿਆ ਕਲੀ ਪਾ ਦੇ। ਆਓ ਵੇਖੋ ਸਾਹਮਣੇ।
ਉਹ ਸਾਹਮਣੇ ਦੇਖੋ, ਗਤੀ ਪੂਰੀ ਵਧੀਆ ਮੇਰੇ ਵੀਰੋ। ਮੇਲਾ ਕਟਾਹਰੀ ਪਿੰਡ ਦਾ। ਉਹ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਗਤੀ ਫੁੱਲ ਵਧੀ ਹੋਈ ਆ। ਅਰਜਨ ਜਾਂਦਾ ਓਏ, ਅਰਜਨ ਜਾਂਦਾ ਮਹਿੰਦਰੇ ਵਾਲਿਆਂ ਦਾ। ਟਰਾਲੀ ਨੂੰ ਕਹਿੰਦੇ ਭਜਾਈ ਫਿਰਦਾ, ਟਰਾਲੀ ਨੂੰ ਭਜਾਈ ਫਿਰਦਾ।
ਆ ਭਜਾਈ ਫਿਰਦਾ। ਇਹਦਾ ਪਹਿਲਾ ਮੇਲਾ ਆਹ ਟਰੈਕਟਰ ਦਾ ਅੱਜ ਕਹਿੰਦੇ ਪਹਿਲਾ ਹੀ ਮੈਚ ਆ, ਪਹਿਲਾ ਹੀ ਮੇਲਾ ਕਹਿੰਦੇ ਆਹ ਮੁੰਡੇ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਟਰੈਕਟਰ ਕਹਿੰਦੇ ਆਹ ਪਹਿਲਾ ਮੈਚ ਖੇਡਦਾ। ਆਹ ਵੇਖੋ ਕਹਿੰਦੇ ਅਰਜਨ, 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 ਅਰਜਨ। ਆਹ ਬੱਲੇ ਬੱਲੇ ਹੋਈ ਪਈ ਆ, ਲੱਗਿਆ ਜੋਰ।
ਓਏ ਲੱਗਿਆ ਜ਼ੋਰ ਮੇਰੇ ਮਿੱਤਰੋ, ਬੜੀ ਤੇਜ਼ੀ ਦੇ ਨਾਲ ਆ ਰਿਹਾ ਪੀਤਾ ਸਰਪੰਚ ਮੈਨ ਮਾਜਰੀ ਗਰੁੱਪ ਸ੍ਰੀ ਫਤਿਹਗੜ੍ਹ ਸਾਹਿਬ, ਅਰਜਨ ਨਿਊ ਆਉਂਦਾ ਓਏ। ਬੱਲੇ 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 ਬੱਲੇ, ਕਮਾਲ ਕਮਾਲ।
ਓ ਬੱਲੇ ਅੱਪੋ।
ਹੌਲੀ ਭਾਈ ਹੌਲੀ ਥੋੜਾ ਜਿਹਾ। ਇਹਦਾ ਸਮਾਂ ਨੋਟ ਕਰੋ ਜੀ, 2 ਮਿੰਟ।